ਹਾਂਜੀ ਦੋਸਤੋ, ਕਈ ਬੰਦੇ ਆਖ ਦਿੰਦੇ ਨੇ ਕਿਸਾਨ ਇਸ ਤਰ੍ਹਾਂ ਐ, ਕਿਸਾਨ ਉਸ ਤਰ੍ਹਾਂ ਐ, ਵੱਡੇ ਵੱਡੇ ਟਰੈਕਟਰ ਲਈ ਫਿਰਦੇ ਨੇ, ਉਹ ਆਹ ਏ। ਤੇ ਹਾਲਾਤ ਜਿਹੜੇ ਬੰਦੇ ਦੇ ਬਣ ਜਾਂਦੇ ਨਾ ਫਸਲ ਪੈਦਾ ਕਰਨ ਲੱਗਿਆਂ, ਉਹਨੂੰ ਕੋਈ ਨਹੀਂ ਦੇਖਦਾ ਗਾ। ਇਹ ਤਾਂ ਘੱਟੋ ਘੱਟੀ ਹੋਣਾ ਪੈਂਦਾ। ਤੇ ਸਾਹਮਣੇ ਆਪਣੇ ਟਰੈਕਟਰ ਦੋਵੇਂ ਖੜ੍ਹੇ ਨੇ। ਤੇ ਮਸ਼ੀਨ ਤੁਹਾਨੂੰ ਵਿਖਾਉਣਾ ਆਪਣੀ, ਆਹ ਕਿੱਥੇ ਗਈ ਚਲੀ ਏ, ਆਹ ਮਸ਼ੀਨ। ਹੁਣ ਉਹਨੇ ਆ ਜਾਣਾ ਇੱਧਰ ਨੂੰ। ਕਿਸਾਨੀ ਦੇ ਨਾਲ ਮੱਥਾ ਨਾ ਲਾ ਸਰਕਾਰੇ। ਸਰਕਾਰ ਕਿਸਾਨਾਂ ਨਾਲ ਮੱਥਾ ਲਾਉਂਦੀ ਏ। ਉਹ ਵੇ, ਆਪਣੇ ਜਥੇਬੰਦੀ ਦਾ ਝੰਡਾ ਝੂਲਦਾ ਪਿਆ ਟਰੈਕਟਰ ਤੇ, ਦਿਖਾਉਣਾ ਤੁਹਾਨੂੰ। ਝੰਡਾ ਝੂਲਦਾ ਪਿਆ ਕਿ ਨਹੀਂ ਹੇਠਾਂ ਸੁੱਖ। ਲਓ ਜੀ, ਤੇ ਇੱਧਰ ਟਰਾਲਾ ਆਪਣਾ ਫੁੱਲ ਏ, ਥੋੜ੍ਹੇ ਦਾਣੇ ਹੋਰ ਪੈਣੇ ਨੇ, ਇਹ ਪਵਾ ਕੇ ਤੇ ਇਹਨੂੰ ਸਾਈਡ ਤੇ ਕਰਕੇ ਰੋਕ ਦਿੰਦੇ ਆਂ, ਫਿਰ ਚੱਲ ਮੰਡੀ। ਮਸ਼ੀਨ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਟਰੈਕਟਰ ਆਪਾਂ ਲਾ ਦਿੰਦੇ ਆਂ ਇੱਧਰ। ਲਓ ਜੀ, ਇਹ ਧੰਨ ਧੰਨ ਆਉਣ ਦੇ। ਬਸ ਬਸ। ਆਹ ਵੀਰ ਆਪਣਾ ਕਰਾਈ ਉਹਨਾਂ ਧੰਨ ਧੰਨ। ਗਾਂਹ ਆਉਣ ਦੇ। ਅੱਛਾ, ਲਓ ਜੀ, ਹੋ ਗਈ ਧੰਨ ਧੰਨ। ਚੱਲ ਕਰਤਾਰੋ ਚੱਲ, ਖਿੱਚ ਕੇ ਰੱਖ ਕੰਮ। ਉਹ ਟਰੈਕਟਰ ਆਪਣਾ ਉੱਧਰ ਖੜ੍ਹਾ ਆ। ਚਲੋ ਇਹਨੂੰ ਹੁਣ ਪੱਧਰ ਪੁੱਧਰ ਕਰਦੇ ਨੇ, ਬਾਕੀ ਬਾਅਦ ਚ ਤੁਹਾਨੂੰ ਮਿਲਦੇ ਆਂ ਸੱਜਣੋ।